ਆਪਰੇਸ਼ਨ ਸਿੰਦੂਰ 'ਚ ਭਾਰਤੀ ਫੌਜ ਦੀ ਸ਼ਲਾਘਾਯੋਗ ਕਾਰਵਾਈ ਨੂੰ ਆਮ ਲੋਕਾਂ ਤੱਕ ਪਹੁੰਚਾਉਣ ਦੇ ਮੰਤਵ ਨਾਲ ਦੇਸ਼ ਭਰ 'ਚ ਤੇਈ ਮਈ ਤੱਕ ਕੱਢੀ ਜਾ ਰਹੀ ਤਿਰੰਗਾ ਯਾਤਰਾ ਦੌਰਾਨ ਅੱਜ ਸੰਗਰੂਰ ਦੇ ਧੁਰੀ ਵਿੱਚ ਇਹ ਯਾਤਰਾ ਕੱਢੀ ਗਈ। ਬੱਸ ਸਟੈਂਡ ਤੋਂ ਸ਼ੁਰੂ ਹੋਈ ਇਹ ਯਾਤਰਾ ਸਦਰ ਬਾਜ਼ਾਰ, ਲੋਇਆ ਬਾਜ਼ਾਰ ਅਤੇ ਪੁਰਾਣੀ ਦਾਣਾ ਮੰਡੀ ਤੋਂ ਹੁੰਦੀ ਹੋਈ ਰੇਲਵੇ ਚੌਂਕ ਤੇ ਜਾ ਕੇ ਸਮਾਪਤ ਹੋਈ। ਇਸ ਦੌਰਾਨ ਵੱਖ-ਵੱਖ ਬੁਲਾਰਿਆਂ ਨੇ ਪਹਿਲਗਾਮ ਅੱਤਵਾਦੀ ਹਮਲੇ ਦੇ ਜਵਾਬ 'ਚ ਦੇਸ਼ ਦੀ ਫੌਜ ਵੱਲੋਂ ਪਾਕਿਸਤਾਨ ਨੂੰ ਸਿਖਾਏ ਸਬਕ ਦੀ ਸ਼ਲਾਘਾ ਕੀਤੀ।
ਜੋ ਜੌਹਰ ਜੋ ਗੋਡਿਆਂ ਤੇ ਲਿਆਂਦਾ ਪਾਕਿਸਤਾਨ ਨੂੰ ਸਾਡੀ ਫੌਜ ਨੇ, ਤਾਂ ਅੱਜ ਫਖਰ ਦੇ ਨਾਲ ਸਾਰੇ ਹੀ ਭਾਰਤ ਵਾਸੀਆਂ ਦਾ ਸੀਨਾ ਚੌੜਾ ਹੋਇਆ ਤੇ ਜੋ ਸ਼ਹੀਦ ਹੋ ਗਏ ਉਹਨਾਂ ਦੀ ਯਾਦ ਦੇ ਵਿੱਚ ਤੇ ਫੌਜੀ ਵੀਰਾਂ ਨੇ ਜੋ ਉੱਥੇ ਜੌਹਰ ਦਿਖਾਏ ਨੇ, ਉਹਨਾਂ ਨੂੰ ਸਲੂਟ ਕਰਦੇ ਹੋਏ ਅੱਜ ਅਸੀਂ ਤਿਰੰਗਾ ਯਾਤਰਾ ਕਰ ਰਹੇ ਹਾਂ। ਅੱਜ ਸਾਰਿਆਂ ਦੇ ਦਿਲ ਦੇ ਵਿੱਚ ਇਹ ਤਿਰੰਗਾ ਵਸਿਆ ਹੋਇਆ ਹੈ, ਕਿਉਂਕਿ ਜਦੋਂ ਕਦੇ ਦੇਸ਼ ਨੂੰ ਲੋੜ ਪੈਂਦੀ ਹੈ ਦੇਸ਼ ਵਾਸੀਆਂ ਦੀ, ਤਾਂ ਦੇਸ਼ ਵਾਸੀ ਨਾਲ ਖੜਦੇ ਆ। ਅੱਜ ਵੱਡੇ ਪੱਧਰ ਦੇ ਉੱਤੇ ਧੂਰੀ ਦੇ ਵਿੱਚ ਤਿਰੰਗਾ ਯਾਤਰਾ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਲਾਕਿਆਂ ਦੇ ਵਿੱਚ ਵੀ ਤਿਰੰਗਾ ਯਾਤਰਾ ਦੇਖਣ ਨੂੰ ਮਿਲੇਗੀ।